ਸੋ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਨਾਲ ਭਾਰਤ ਭੂਸ਼ਣ ਆਸ਼ੂ, ਸੁਰਿੰਦਰ ਡਾਬਰ, ਤਮਾਮ ਕਾਂਗਰਸ ਪਾਰਟੀ ਦੇ ਲੀਡਰ ਸੋ ਤਾਲਾਬੰਦੀ ਕਰਨ ਦੇ ਲਈ ਅੱਗੇ ਵਧ ਰਹੇ ਨੇ। ਤਸਵੀਰਾਂ ਦੇ ਵਿੱਚ ਵਿਖਾਵਾਂਗੇ ਕਿ ਕਾਰਪੋਰੇਸ਼ਨ ਏ ਜ਼ੋਨ ਪੁਲਿਸ ਪ੍ਰਸ਼ਾਸਨ ਵੀ ਤੈਨਾਤ ਹੈ ਔਰ ਰਵਨੀਤ ਸਿੰਘ ਬਿੱਟੂ, ਸੋ ਵੇਖ ਸਕਦੇ ਹੋ ਕਿ ਪੂਰੇ ਬਲ ਦਾ ਪ੍ਰਯੋਗ ਜਿਹੜਾ ਕੀਤਾ ਜਾ ਰਿਹਾ ਹੈ।
ਕੀਤੇ ਨੇ ਤਾਂ 2 ਸਾਲ ਦੇ
ਰਵਨੀਤ ਸਿੰਘ ਬਿੱਟੂ ਤਮਾਮ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਨਾਲ ਕੋਸ਼ਿਸ਼ ਵਿੱਚ ਨੇ ਕਿ ਕਿਸੇ ਨਾ ਕਿਸੇ ਤਰੀਕੇ ਇੱਥੇ ਤਾਲਾਬੰਦੀ ਕੀਤੀ ਜਾਵੇ। ਸੋ ਯੂਥ ਆਗੂ ਯੋਗੇਸ਼ ਹਾਂਡਾ ਬੈਰੀਕੇਡਸ ਦੇ ਉੱਪਰ ਦੀ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਧਰ ਰਵਨੀਤ ਸਿੰਘ ਬਿੱਟੂ, ਭਾਰਤ ਭੂਸ਼ਣ ਆਸ਼ੂ, ਸੰਜੇ ਤਲਵਾੜ ਅੱਗੇ ਆਏ ਨੇ। ਉਹਨਾਂ ਵੱਲੋਂ ਹੱਥ ਵਿੱਚ ਸੰਗਲ ਫੜੇ ਹੋਏ ਨੇ ਔਰ ਵੇਖ ਸਕਦੇ ਹੋ ਕਿਸ ਤਰ੍ਹਾਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਾਂਗਰਸ ਪਾਰਟੀ ਦੀ ਤਮਾਮ ਲੀਡਰਸ਼ਿਪ ਅੱਜ ਜ਼ੋਨ ਏ ਦੇ ਵਿੱਚ ਪਹੁੰਚੀ। ਇੱਕ ਕਾਲ ਸੀ ਕਿ ਐਲਾਨ ਕੀਤਾ ਗਿਆ ਸੀ ਕਿ ਤਾਲਾਬੰਦੀ ਜਿਹੜੀ ਹੈ ਉਹ ਕੀਤੀ ਜਾਏਗੀ ਜ਼ੋਨ ਏ ਦੇ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਤਾਲਾਬੰਦੀ ਕੀਤੀ ਜਾਵੇ ਔਰ ਪੁਲਿਸ ਪ੍ਰਸ਼ਾਸਨ ਦੀ ਤਾਇਨਾਤੀ ਹੋਈ ਹੈ, ਉਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਇਹ ਲਾਈਵ ਤਸਵੀਰਾਂ ਆਪ ਸਭ ਦੇ ਨਾਲ ਦੇਖ ਸਕਦੇ ਹੋ ਔਰ ਕਿਤੇ ਨਾ ਕਿਤੇ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ, ਪਰ ਰਵਨੀਤ ਬਿੱਟੂ ਅੱਗੇ ਪਹੁੰਚ ਗਏ ਨੇ। ਭਾਰਤ ਭੂਸ਼ਣ ਆਸ਼ੂ, ਰਵਨੀਤ ਬਿੱਟੂ ਔਰ ਬੈਰੀਕੇਡਸ ਟੱਪ ਚੁੱਕੇ ਨੇ।
ਚਲੋ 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 ਚਲੋ।
ਵੇਖ ਸਕਦੇ ਹੋ ਕਿ ਇੱਥੇ ਬਲ ਦਾ ਪ੍ਰਯੋਗ ਵੀ ਕੀਤਾ ਜਾ ਰਿਹਾ ਹੈ। ਬੈਰੀਕੇਡ ਨੂੰ ਤੋੜਨ ਦੀ ਕੋਸ਼ਿਸ਼ ਦੇ ਵਿੱਚ ਰਵਨੀਤ ਸਿੰਘ ਬਿੱਟੂ ਔਰ ਉਹਨਾਂ ਦੇ ਸਾਥੀ ਔਰ ਰਵਨੀਤ ਬਿੱਟੂ ਬੈਰੀਕੇਡ ਨੂੰ ਟੱਪਣ ਦੀ ਕੋਸ਼ਿਸ਼ ਕਰਦੇ ਹੋਏ।
ਤਾਂ ਇਹ ਤਸਵੀਰਾਂ ਲਾਈਵ ਸਿਟੀ ਹੈਡਲਾਈਨ ਤੋਂ ਤੁਹਾਨੂੰ ਦਿਖਾ ਰਹੇ ਹਾਂ ਕਿ
ਸੋ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾਣੀ ਹੈ ਕਿ ਤਾਲੇ ਲਗਾਏ ਜਾਣ।
ਤਾਂ ਇਹ ਤਸਵੀਰਾਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ
ਰਵਨੀਤ ਬਿੱਟੂ ਬੈਰੀਕੇਡ ਦੇ ਉੱਪਰ ਖੜੇ ਹੋਏ ਨੇ।
ਕਿ ਅੱਜ ਜ਼ੋਨ ਦੇ ਵਿੱਚ ਬੜੇ ਐਸੇ ਕੰਮ ਨੇ ਜਿਹੜੇ ਨਹੀਂ ਕੀਤੇ ਜਾ ਰਹੇ ਨੇ, ਤਾਂ ਇਸ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਤਾਂ ਅੱਜ ਰਵਨੀਤ ਸਿੰਘ ਬਿੱਟੂ ਹੋਣੀ ਮੌਜੂਦ ਨੇ। ਤਾਂ
ਕਿਉਂਕਿ ਬੈਰੀਕੇਡ ਦੇ ਉੱਪਰ ਖੜੇ ਹੋ ਚੁੱਕੇ ਨੇ ਰਵਨੀਤ ਬਿੱਟੂ।
ਸਾਹਮਣੇ ਤੁਸੀਂ ਕੈਮਰੇ ਦੇ ਵਿੱਚ ਨਜ਼ਰ ਆ ਰਹੇ ਨੇ ਕਿ ਅੱਗੇ ਸੀ ਕਾਲ ਦਿੱਤੀ ਗਈ ਸੀ ਵੱਡੀ, ਤਾਂ ਹੁਣ ਵੀ ਜਿਹੜੇ ਅੱਗੇ ਨਜ਼ਰ ਆ ਰਹੇ ਨੇ।
ਔਰ ਨਾਅਰੇਬਾਜ਼ੀ ਸ਼ੁਰੂ ਹੋ ਚੁੱਕੀ ਹੈ ਇੱਕ ਵਾਰ ਫਿਰ।
ਕਾਂਗਰਸੀ ਕਾਰਜਕਰਤਾ ਤੁਸੀਂ ਝੰਡੇ ਵੀ ਦੇਖ ਸਕਦੇ ਹੋ ਕਿ ਕਿਵੇਂ ਲਾਏ ਹੋਏ ਨੇ। ਤਾਂ ਬੜੇ ਸਵਾਲ
ਇੱਕ ਵਾਰ ਫਿਰ ਨਾਅਰੇਬਾਜ਼ੀ ਸ਼ੁਰੂ ਹੋਈ ਹੈ।
ਇਹਨਾਂ ਬੋਰਡਾਂ ਤੇ ਬੜੇ ਐਸੇ ਸਵਾਲ।
ਅਫਸਰ ਉਹਨਾਂ ਨੂੰ ਨੀਚੇ ਉਤਰਨ ਦੇ ਲਈ ਕਹਿ ਰਹੇ ਨੇ।
ਸੋ ਚੂੜੀਆਂ ਸਿੱਟੀਆਂ ਜਾ ਰਹੀਆਂ ਨੇ। ਸੋ ਰਵਨੀਤ ਬਿੱਟੂ ਉਹ ਵੀ ਉਤਰ ਚੁੱਕੇ ਨੇ ਔਰ ਪੁਲਿਸ ਵੱਲੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼। ਇੱਕ ਤੋਂ ਬਾਅਦ ਇੱਕ ਰਵਨੀਤ ਬਿੱਟੂ ਤਾਲੇ ਲਗਾ ਰਹੇ ਨੇ।
ਲੱਗ ਗਿਆ ਤਾਲਾ, ਲੱਗ ਗਿਆ, ਲਾਦਾ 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 ਲਾਦਾ।
ਸੋ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਰਵਨੀਤ ਬਿੱਟੂ ਆਪਣੇ ਸਾਥੀਆਂ ਦੇ ਨਾਲ ਤਾਲਾਬੰਦੀ ਦੀ ਦਿੱਤੀ ਕਾਲ ਦੇ ਤਹਿਤ ਉਹਨਾਂ ਵੱਲੋਂ ਤਾਲੇ ਲਗਾਏ ਗਏ ਨੇ।
ਤਾਲੇ ਲਾਤੇ ਆ।
ਕਾਰਪੋਰੇਸ਼ਨ ਜ਼ੋਨ ਏ ਦੇ ਦਫ਼ਤਰ ਨੂੰ।
ਅੰਦਰ ਹੀ ਬੰਦ ਕਰਤੇ। ਦੇਖੋ ਸਾਡੀ ਕਾਂਗਰਸ ਕਿੰਨਾ ਏਕਾ ਸਾਡੀ ਕਾਂਗਰਸ ਭਰਾਵਾਂ ਦਾ।
ਸੋ ਤਾਲਾ ਲਗਾਉਣ ਤੋਂ ਬਾਅਦ ਸੰਜੇ ਤਲਵਾੜ ਉਹਨਾਂ ਵੱਲੋਂ ਚਾਬੀਆਂ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ, ਮੀਡੀਆ ਦੇ ਅੱਗੇ ਚਾਬੀਆਂ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਤਾਲੇ ਲਗਾ ਚੁੱਕੇ ਨੇ। ਮੋਟੇ-ਮੋਟੇ ਸੰਗਲ ਹੱਥਾਂ ਦੇ ਵਿੱਚ ਸਨ, ਸੰਗਲ ਲਗਾ ਕੇ ਤਾਲੇ ਲਗਾ ਦਿੱਤੇ ਗਏ ਨੇ ਕਾਰਪੋਰੇਸ਼ਨ ਜ਼ੋਨ ਏ ਨੂੰ। ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਔਰ ਕਾਫੀ ਜਦੋਜਹਿਦ ਤੋਂ ਬਾਅਦ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਬੈਰੀਗੇਟਸ ਨੂੰ ਪਾਰ ਕਰਦੇ ਨੇ। ਉਹਨਾਂ ਦੇ ਨਾਲ ਭਾਰਤ ਭੂਸ਼ਣ ਆਸ਼ੂ, ਸੰਜੇ ਤਲਵਾੜ ਔਰ ਕਾਂਗਰਸ ਦੇ ਕਈ ਵਰਕਰ
ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਔਰ ਤਾਲੇ ਲਗਾਏ ਗਏ ਨੇ ਜ਼ੋਨ ਏ ਦੇ ਦਫ਼ਤਰ ਨੂੰ।
ਨੇ ਬੈਰੀਕੇਡ ਤੋੜ ਕੇ ਅੰਦਰ ਵੜ ਕੇ ਆਸ਼ੂ ਜੀ ਸਾਹਮਣੇ ਤੁਹਾਨੂੰ
ਰਵਨੀਤ ਸਿੰਘ ਬਿੱਟੂ, ਉਹਨਾਂ ਦੇ ਨਾਲ ਭਾਰਤ ਭੂਸ਼ਣ ਆਸ਼ੂ। ਸੋ ਇੱਕ ਵਾਰ ਫਿਰ ਲਲਕਾਰ ਵੇਖਣ ਨੂੰ ਮਿਲ ਰਹੀ ਹੈ ਕਾਂਗਰਸ ਪਾਰਟੀ ਦੀ ਬੈਰੀਕੇਡਸ ਦੇ ਉੱਪਰ।
ਸਰ, ਕਿਸ ਤਰ੍ਹਾਂ ਦਾ
ਆਪਾਂ ਬਿੱਟੂ ਨੂੰ ਬਿੱਟੂ ਦੀ ਗੱਲ।
ਸਾਹਮਣੇ ਉਹਨਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਪਿੱਠੂ ਜਿਹੜੀ ਪੁਲਿਸ ਵੱਲੋਂ ਤਸ਼ੱਦਦ ਕੀਤੇ ਜਾ ਰਹੇ ਸੀ, ਉਹਨੂੰ ਮੂੰਹ ਤੋੜ ਜਵਾਬ ਦਿੰਦੇ ਹੋਏ ਅੱਜ ਤਾਲਾ ਲਾਉਣ ਦਾ ਕੰਮ ਲੁਧਿਆਣਾ ਕਾਂਗਰਸ ਕਮੇਟੀ।
ਗੋਗੀ ਨੂੰ ਜਾ ਕੇ ਐਮਐਲਏ ਨੂੰ ਵੀ ਇਹ ਮਸ਼ੀਨਾਂ ਕਿਹਨੇ ਦਿੱਤੀਆਂ ਤੈਨੂੰ, ਕਿਹਨੇ ਅਧਿਕਾਰ ਦਿੱਤੇ ਕਮਿਸ਼ਨਰ ਨੂੰ? ਤੁਹਾਡਾ ਬਹੁਤ ਧੰਨਵਾਦ। ਇਹ ਮਸ਼ੀਨਾਂ ਕੱਢ ਲੈਣ, ਕੁਛ ਕਰ ਲੈਣ, ਬਖਸ਼ਾਂਗੇ ਨਹੀਂ।
ਸੋ ਵੇਖ ਸਕਦੇ ਹੋ ਉਹ ਚਾਬੀ ਜਿਹੜੀ ਹੱਥਾਂ ਦੇ ਵਿੱਚ ਹੈ ਜਿਸ ਨਾਲ ਤਾਲੇ ਲਗਾਏ ਗਏ।
ਇਸ ਵੇਲੇ ਵੀ ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਐਮਪੀ ਰਵਨੀਤ ਸਿੰਘ ਬਿੱਟੂ ਜੀ। ਹਾਂ, ਲਾਈਵ ਐਮਪੀ ਰਵਨੀਤ ਸਿੰਘ ਬਿੱਟੂ ਵੱਲੋਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਲਗਾ ਕੇ।
ਪਾਬੰਦੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਡੈਮੋਕ੍ਰੇਸੀ 'ਚ, ਲੋਕਤੰਤਰ 'ਚ, ਡੈਮੋਕ੍ਰੇਸੀ 'ਚ ਇਹੀ ਖਾਸੀਅਤ ਆ ਵੀ ਜਦੋਂ ਤੁਸੀਂ ਸਰਕਾਰ 'ਚੋਂ ਸਰਕਾਰ ਦੇ ਕੰਮ ਕਰਨੇ ਆ, ਜਦੋਂ ਤੁਸੀਂ ਆਪੋਜੀਸ਼ਨ 'ਚੋਂ ਤਾਂ ਤੁਸੀਂ ਸਰਕਾਰ ਨੂੰ ਜਗਾਉਣਾ ਹੈ, ਅਗਾਂਹ ਕਰਨਾ ਹੈ। ਉਹੀ ਕੰਮ ਸਦਾ ਤੋਂ ਹੁੰਦਾ ਰਿਹਾ, ਕੋਈ ਨਵੀਂ ਗੱਲ ਨਹੀਂ ਅੱਜ ਹੋ ਰਹੀ ਸੀ। ਤੇ ਏਸੀ ਕਾਰਪੋਰੇਸ਼ਨ 'ਚ ਅਕਾਲੀ ਦਲ ਵੇਲੇ ਵੀ ਆਉਂਦੇ ਰਹੇ ਆ, ਬੀਜੇਪੀ ਵੇਲੇ ਵੀ ਆਉਂਦੇ ਰਹੇ ਆ। ਜਦੋਂ ਸਾਡੀ ਸਰਕਾਰ ਸੀ, ਇਸੇ ਤਰੀਕੇ ਨਾਲ ਆਮ ਆਦਮੀ ਵਾਲੇ ਹਰ ਜਗ੍ਹਾ ਭਗਵੰਤ ਮਾਨ ਜੀ ਸੀਐਮ ਸਾਹਿਬ ਤੇ ਉਹਨਾਂ ਦੇ ਸਾਰੀ ਟੀਮ ਹਰ ਜਗ੍ਹਾ ਪ੍ਰਦਰਸ਼ਨ ਕਰਦੀ ਰਹੀ ਆ। ਅੱਜ ਪਤਾ ਨਹੀਂ ਕੀ ਹੋਇਆ, ਜਦੋਂ ਅਸੀਂ ਆਏ ਤੇ ਇੱਕਦਮ ਪੁਲਿਸ ਵਾਲਿਆਂ ਨੇ ਕੁਝ ਨਹੀਂ ਕਿਹਾ। ਹਲੇ ਕਿ ਪੁਲਿਸ ਵਾਲਿਆਂ ਨੂੰ ਸਾਡੇ ਡੰਡੇ ਮਾਰਦੇ, ਅਥਰੂ ਗੈਸ ਸਿੱਟਦੇ, ਸਾਡੇ ਜੋ ਵੀ ਵਾਟਰ ਕੈਨਨ ਆ ਉਹਨੂੰ ਯੂਜ਼ ਕਰਦੇ, ਜੋ ਚੀਜ਼ਾਂ ਹੁੰਦੀਆਂ ਏ। ਤੇ ਪਰ ਪੁਲਿਸ ਵਾਲਿਆਂ ਨੇ ਕਿਉਂਕਿ ਤਿਆਰੀ ਐਸੀ ਸੀ, ਅੰਦਰ ਜਾਣ ਦਿੱਤਾ। ਜਦੋਂ ਗੇਟ ਤੇ ਅਸੀਂ ਇਹ ਹੱਥ ਰੱਖੇ ਆ, ਸਾਰੇ ਸਾਡੇ ਐਕਸ ਮਿਨਿਸਟਰਾਂ ਨੇ, ਐਕਸ ਐਮਐਲਏ ਨੇ, ਕਾਉਂਸਲਰਾਂ ਨੇ, ਵਿੱਚ ਮੌਜੂਦਾ ਮੈਂਬਰ ਪਾਰਲੀਮੈਂਟ, ਤੇ ਉਧਰੋਂ ਪਿਕਚਰ 'ਚ ਨਹੀਂ ਹੁੰਦਾ, ਫਿਲਮ 'ਚ ਆਉਂਦਾ ਹੁੰਦਾ ਜਿਵੇਂ ਵੀ ਇੱਕ ਬਦਮਾਸ਼, ਇੱਕ ਡੌਨ, ਉਹ ਮਸ਼ੀਨਾਂ ਐ ਕਰਦਾ ਅੱਗ ਕੱਢਦਾ ਆਉਂਦਾ, ਤੇ ਉਹ ਮਸ਼ੀਨ ਐ ਕਿ ਇੱਕ ਕਾਰਪੋਰੇਸ਼ਨ ਵਾਲਾ ਆ ਰਿਹਾ। ਇਸ ਦਫ਼ਤਰ 'ਚ ਮਸ਼ੀਨ ਦਾ ਕੀ ਕੰਮ ਜੀ, ਤੇ ਐਜੀਟੇਸ਼ਨ 'ਚ ਮਸ਼ੀਨ ਦਾ ਕੀ ਕੰਮ? ਤੁਹਾਨੂੰ ਵਿਜ਼ੂਅਲਸ ਮਿਲ ਜਾਣੇ ਆ ਸਾਰਿਆਂ ਨੂੰ, ਬਹੁਤਾਂ ਨੇ ਬਣਾਏ ਆ। ਮੈਂ ਕਿਹਾ ਜੀ ਹਾਦਸਾ ਉਹ ਜਦੋਂ ਆਏ ਆ, ਇੱਕਦਮ ਸਾਡੀਆਂ ਅੱਖਾਂ 'ਚੋਂ ਜਿਹੜੇ ਚੰਗਿਆਰੇ ਪੈਂਦੇ ਆ ਉਹਦੇ, ਇੱਕਦਮ ਸਾਡੇ ਚੰਗਿਆਰੇ ਪਏ। ਅਸੀਂ ਥੋੜਾ ਚਿਰ ਪਿੱਛੇ ਹਟੇ ਵੀ ਆਹ ਕੀ। ਚਲੋ ਜਦੋਂ ਅਸੀਂ ਫੇਰ ਅੱਗੇ ਵਧੇ, ਉਹ ਪਿੱਛੇ ਹਟ ਗਿਆ, ਅਸੀਂ ਜਾ ਕੇ ਹੱਥ ਰੱਖ ਲਏ।
ਇਹ ਕਿੱਦਾਂ ਆ ਗਿਆ ਜੀ ਕਾਰਪੋਰੇਸ਼ਨ ਚ?
ਸੁਣੋ ਨਾ, ਅਸੀਂ ਜਦੋਂ ਹੱਥ ਰੱਖੇ ਗਰਿੱਲਾਂ, ਉਦੋਂ ਉਹ ਜਿਹੜੀ ਜਾਲੀ ਆ, ਉਹ ਮਸ਼ੀਨ ਲੈ ਕੇ ਅੱਗੇ ਆ ਗਿਆ ਵੱਢਣ। ਪਹਿਲਾਂ ਉਹਨੇ ਇੱਕ ਜਿਹੜਾ ਨਾਲ ਸੰਗਲ ਸੀ ਉਹਨੂੰ ਵੱਢਿਆ। ਫੇਰ ਅਸੀਂ ਕੀ ਕੀਤਾ, ਸਾਰਿਆਂ ਨੇ, ਇੱਕ ਆਸ਼ੂ ਜੀ ਨੇ, ਸੰਜੇ ਜੀ ਨੇ, ਡਾਬਰ ਸਾਹਿਬ, ਅਸੀਂ ਸਾਰਿਆਂ ਨੇ ਹੱਥ ਉੱਤੇ ਇੱਕ ਦੇ ਉੱਤੇ ਹੱਥ ਰੱਖ ਲਿਆ। ਉਹ ਫਿਰ ਮਸ਼ੀਨ ਲੈ ਕੇ ਆ ਰਿਹਾ। ਇੱਕ ਸਿਆਣਾ ਅਫਸਰ ਕੋਈ ਮੁਲਾਜ਼ਮ ਸੀ ਉਹ, ਜਿਹਨੇ ਉਹਨੂੰ ਕਿਹਾ, ਉਹ ਭਲਿਆ ਬੰਦਿਆ ਤੂੰ ਕੀ ਕਰਨ ਲੱਗਿਆ, ਹੱਥ ਵੱਢਣ ਲੱਗਿਆ?
ਇਹ ਅਹਿਮਦ ਸ਼ਾਹ ਅਬਦਾਲੀ ਵੇਲੇ ਹੁੰਦਾ ਸੀ, ਮੁਗਲਾਂ ਵੇਲੇ ਹੁੰਦਾ ਸੀ, ਜੋ ਉਰੇ ਦੇ ਐਮਐਲਏ ਤੇ ਕਾਰਪੋਰੇਸ਼ਨ ਦਾ ਕਮਿਸ਼ਨਰ ਕਰਾਉਣ ਲੱਗਿਆ ਸੀ ਵੀ ਇਹ 95 ਬੰਦਿਆਂ ਦੀਆਂ ਮੋਹਰਾਂ ਸਾਤੋਂ ਕਿਵੇਂ ਮੰਗ ਲੈਣ, ਇਹ ਤਾਂ ਸਾਡਾ ਰਾਜ ਆ, ਇਹ ਹੱਥ ਹੀ ਵੱਢ ਦੋ, ਇਹ 1000 ਰੁਪਈਆ ਸਾਤੋਂ ਕਿਵੇਂ ਵੰਡਣ, ਇਹ ਉਂਗਲੀਆਂ ਹੀ ਵੱਢ ਦੋ, ਇਹ 2500 ਪੈਨਸ਼ਨ ਕਿਵੇਂ ਵੰਡਣ, ਇਹ ਹੱਥ ਹੀ ਵੱਢ ਦੋ। ਐਸਾ ਕੰਮ ਕਦੇ ਦੇਖਿਆ ਨਹੀਂ ਜਿਹੜਾ ਅੱਜ ਕਾਰਪੋਰੇਸ਼ਨ ਨੇ ਕੀਤਾ, ਮਸ਼ੀਨਾਂ ਅੰਦਰ ਮੰਗਾ ਕੇ। ਇਹ ਤਾਂ ਪਤਾ ਲੱਗੂਗਾ ਨਾ ਹੌਲੀ ਹੌਲੀ, ਤੁਸੀਂ ਸਾਡਾ ਸਾਥ ਦੇਣਾ, ਕਿਉਂਕਿ ਇਹ ਕੰਮ ਤੁਸੀਂ ਵੀ ਆਪਣੇ ਕਦੇ ਜਿਹੜਾ ਤੁਹਾਡਾ ਮੀਡੀਆ ਦਾ ਜਿਹੜਾ ਤੁਹਾਡਾ ਜਿੰਨਾ ਐਕਸਪੀਰੀਅੰਸ ਆ, ਕਦੇ ਮਸ਼ੀਨ ਦੇਖੀ ਆ? ਇਹ ਨਵਾਂ ਕੰਮ ਮੈਨੂੰ ਲੱਗਦਾ ਇਹਨਾਂ ਨੇ ਉੱਥੋਂ ਸਿੱਖ ਲਿਆ, ਸਿੰਘੂ ਤੇ ਆ ਬਾਰਡਰ ਤੋਂ ਸਿੱਖ ਲਿਆ ਇਹਨਾਂ ਨੇ ਨਵਾਂ ਕੰਮ।
ਉਹ ਸ਼ਖਸ ਕੌਣ ਸੀ? ਅਧਿਕਾਰੀ ਸੀ ਕੋਈ ਜਾਂ ਅੰਦਰ ਦਾ ਕੋਈ ਮੁਲਾਜ਼ਮ?
ਉਹ ਤਾਂ ਲੱਗ ਜੂਗਾ ਪਤਾ, ਉਹਦੀ ਸਾਰੀਆਂ ਫੋਟੋਆਂ ਕੈਪਚਰ ਹੋ ਗਈਆਂ, ਉਹ ਕੌਣ ਸੀ, ਕੌਣ ਐਮਐਲਏ ਦਾ ਪਿੱਠੂ ਸੀ, ਉਰੇ ਦਾ ਸੀ ਜਾਂ ਪ੍ਰਾਈਵੇਟ ਬੰਦਾ ਹੀ ਕੋਈ ਭੇਜਿਆ ਸੀ ਵੀ ਵੱਢ ਦੋ ਅੱਜ ਹੱਥ ਜਾ ਕੇ, ਮੁੜ ਕੇ ਇੱਕ ਹਿੰਮਤ ਹੀ ਨਾ ਕਰ ਸਕਣ। ਜੇ ਐਮਪੀ ਐਮਐਲਏ ਦੇ ਵੱਢ ਦੋ, ਆਮ ਬੰਦਾ ਕੀ ਕਰੂਗਾ? ਅੱਗੇ ਤਾਂ ਵਿਜੀਲੈਂਸ ਨੂੰ ਵਰਤਦੇ ਸੀ, ਪਰ ਅੱਜ ਨਵਾਂ ਕੰਮ ਮਸ਼ੀਨਾਂ ਲੈ ਕੇ ਆ ਗਏ। ਇਸ ਕਰਕੇ ਇਹ ਅਸੀਂ ਬਹੁਤ ਵੱਡੀ ਗੱਲ ਹੋਈ ਆ। ਇਹਦੀ ਮੈਂ ਚਾਹੇ ਚੀਫ ਮਿਨਿਸਟਰ ਸਾਹਿਬ ਆਪ ਉਹਨਾਂ ਨਾਲ ਗੱਲ ਕਰੂੰਗਾ, ਚਾਹੇ ਗਵਰਨਰ ਸਾਹਿਬ ਨੇ, ਕਿਤੇ ਵੀ ਗੱਲ ਕਰਨੀ ਪਵੇ ਵੀ ਆਹ ਮਸ਼ੀਨ ਵਾਲਾ ਕੰਮ ਕੀ ਹੋਇਆ। ਜੇ ਅਸੀਂ ਇੱਕ ਤਾਲਾ ਲਾਤਾ, ਤਾਲਾ ਕੀ ਹੈ, ਤੁਸੀਂ 2 ਮਿੰਟ ਚ ਤੋੜ ਦੋ। ਇਹ ਤਾਂ ਇੱਕ ਸਿੰਬੋਲਿਕ ਚੀਜ਼ਾਂ ਹੁੰਦੀਆਂ ਨਾ ਵੀ ਲੋਕ ਆਪਣੀ ਚੀਜ਼ ਮੰਗਾਂ ਮੰਗਣ ਆਏ, ਤੇ ਤੁਸੀਂ ਤਾਂ ਉਹਨੂੰ ਸੱਚ ਕਰਨ ਲੱਗੇ ਵੀ ਅੱਜ ਉਂਗਲੀਆਂ ਹੀ ਵੱਢ ਦੇਣੀਆਂ, ਵੀ ਹਿੰਮਤ ਆਵਾਜ਼ ਕਿਵੇਂ ਉੱਠੇ ਸਾਡੇ ਉੱਤਰ। ਐਂ ਹੀ ਕਰ ਰਹੇ ਆ, ਜਿੱਥੇ ਐਮਐਲਏ ਦੇ ਖਿਲਾਫ ਹੁੰਦੀ ਆ ਉਹ ਪਰਚੇ ਦਰਜ ਕਰਾਉਂਦਾ, ਜੇ ਕਿਤੇ ਦੇ ਹੋਰ ਹੋ ਜਾਂਦੀ ਆ ਗੁੰਡਾਗਰਦੀ ਕਰਦਾ। ਅੱਜ ਪਰ ਨਵਾਂ ਕੰਮ ਇਹਨਾਂ ਨੇ ਪੰਜਾਬ 'ਚ ਦੁਨੀਆ ਨੂੰ ਦਿਖਾਤਾ। ਇਹ ਆਮ ਆਦਮੀ ਪਾਰਟੀ ਦਾ ਬਦਲਾਅ ਏ ਵੀ ਜਿਹੜੇ ਸਾਡੇ ਖਿਲਾਫ ਉੱਠੂ ਉਹਦੇ ਹੱਥ ਹੀ ਵੱਢ ਦਿੱਤੇ ਜਾਣਗੇ, ਆਰੇ ਚਲਾ ਕੇ, ਮਸ਼ੀਨਾਂ ਚਲਾ ਕੇ। ਪਰ ਇਹਨਾਂ ਨੂੰ ਪਤਾ ਨਹੀਂ ਅਸੀਂ ਉਹ ਪਰਿਵਾਰ ਆ ਜਿਨ੍ਹਾਂ ਨੇ ਬੰਬ ਖਾ ਕੇ ਉਹਨਾਂ ਤੋਂ ਨਹੀਂ ਡਰੇ, ਇਹਦੀਆਂ ਮਸ਼ੀਨਾਂ ਜੀਆਂ ਕੀ ਕਰਨਗੀਆਂ। ਤੇ ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਐਮਐਲਏ ਸਾਹਿਬਾਨੋ, ਫੇਰ ਸੋਚਿਓ ਤੁਹਾਡਾ ਕੀ ਬਣੂਗਾ ਜਦੋਂ ਸਰਕਾਰ ਚਲੇ ਜਾਏਗੀ।
ਬਿੱਟੂ ਜੀ, ਅਗਲੀ ਰਣਨੀਤੀ ਕੀ ਹੋਏਗੀ? ਹੋਰ ਦਫ਼ਤਰਾਂ ਨੂੰ ਵੀ ਤਾਲੇ ਲਗਾਏ ਜਾਣਗੇ ਕਾਰਪੋਰੇਸ਼ਨ ਦਫ਼ਤਰ ਤੋਂ ਬਾਅਦ?
ਬਿਲਕੁਲ ਲੱਗਣਗੇ ਜੀ, ਤੁਸੀਂ ਦੇਖੇ ਤਾਂ ਸਹੀ, ਅਜੇ ਤਾਂ ਸ਼ੁਰੂ ਆ। ਅਸੀਂ 2 ਸਾਲ ਪੂਰੇ ਦੇਤੇ, ਅਸੀਂ 2 ਸਾਲ। ਦੂਜੀ ਗੱਲ, ਇਹ ਕਹਿੰਦੇ ਆ ਨਾ ਵੀ ਪਾਰਲੀਮੈਂਟ ਦੀਆਂ ਚੋਣਾਂ ਨੇੜੇ ਆ ਰਹੀਆਂ ਜਾਂ ਕਾਂ ਕਰ ਰਹੇ ਆ, ਇਹ 'ਚ ਵੀ ਕੀ ਸ਼ੱਕ ਆ? ਤੁਹਾਨੂੰ ਕਿਹਨੇ ਬਣਾਇਆ? ਤੁਹਾਨੂੰ ਵੋਟਾਂ ਨਾਲ ਹੀ ਬਣੇ ਹੋ ਨਾ ਤੁਸੀਂ, ਤੇ ਹੁਣ ਤੁਹਾਨੂੰ ਲਾਉਣਾ ਕਿਵੇਂ ਆ? ਵੋਟਾਂ ਨਾਲ ਹੀ ਲਾਉਣਾ। ਹੋਰ ਤਾਂ ਸਾਡੇ ਕੋਲ ਤਾਂ ਮਸ਼ੀਨਾਂ ਹੈ ਨਹੀਂ ਗੀਆਂ, ਆਰੇ ਹੈ ਨਹੀਂ ਵੀ ਜਿਵੇਂ ਤੁਸੀਂ ਵੱਢ ਦੋਗੇ। ਅਸੀਂ ਤਾਂ ਭਾਈ ਤੁਹਾਨੂੰ ਵੋਟਾਂ ਨਾਲ ਹੀ, ਲੋਕਤੰਤਰ ਨਾਲ ਹੀ ਤੁਹਾਨੂੰ ਹਰਾਵਾਂਗੇ ਤੇ ਤੁਹਾਨੂੰ ਚੱਲਦਾ ਕਰਾਂਗੇ। ਜਿੰਨਾ ਸਾਤੋਂ ਵਾਹ ਲੱਗੂਗਾ ਅਸੀਂ ਆਹ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਤੇ ਲਾਵਾਂਗੇ, ਲੋਕਾਂ ਨੂੰ ਜਗਾਵਾਂਗੇ। ਪਿਛਲੀ ਵਾਰ ਤਾਂ ਉਹ ਸਾਡੀ ਲੜਾਈ ਸੀ ਜਿਹਦੇ ਕਰਕੇ ਨੁਕਸਾਨ ਹੋ ਗਿਆ, ਇਸ ਵਾਰ ਨਹੀਂ ਛੱਡਾਂਗੇ।
ਬਿੱਟੂ ਜੀ, ਤੁਸੀਂ ਕਹਿੰਦੇ
ਸਮਾਂ ਦੇਣ ਲਈ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ, ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਅੱਜ ਕੀ ਕਾਰਨ ਸੀ ਕਿ ਕਾਰਪੋਰੇਸ਼ਨ ਜ਼ੋਨ A ਦੇ ਵਿੱਚ ਦਫ਼ਤਰ ਨੂੰ ਤਾਲੇ ਲਗਾਏ ਗਏ ਨੇ। ਸੋ ਕਾਫੀ ਜਦੋਜਹਿਦ, ਕਾਫੀ ਮੁਸ਼ੱਕਤ ਤੋਂ ਬਾਅਦ ਉਹਨਾਂ ਵੱਲੋਂ ਉਹਨਾਂ ਦੇ ਨਾਲ ਸਾਬਕਾ ਕੈਬਨਿਟ ਮਿਨਿਸਟਰ ਭਾਰਤ ਭੂਸ਼ਣ ਆਸ਼ੂ ਔਰ ਸੰਜੇ ਤਲਵਾੜ ਜੀ, ਸਾਬਕਾ ਐਮਐਲਏ, ਉਹ ਮੌਜੂਦ ਸਨ। ਉਹਨਾਂ ਨੇ ਅੱਜ ਇਹ ਤਾਲਾਬੰਦੀ ਕੀਤੀ ਹੈ ਜ਼ੋਨ ਏ ਦੇ ਵਿੱਚ। ਕਾਰਨ ਸਰਕਾਰ ਦੇ ਖਿਲਾਫ, ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਵੱਡਾ ਰੋਸ ਪ੍ਰਦਰਸ਼ਨ ਜਿਹੜਾ ਕਾਂਗਰਸ ਪਾਰਟੀ ਵੱਲੋਂ ਕੀਤਾ ਗਿਆ ਸੀ। ਸੋ ਇੱਕ ਬੜੀ ਦਿਲਚਸਪ ਗੱਲ ਜਿਹੜੀ ਵੇਖਣ ਨੂੰ ਮਿਲੀ ਕਿ ਜਦੋਂ ਉਹ ਤਾਲਾ ਲਗਾ ਰਹੇ ਸਨ ਤਾਂ ਅੰਦਰੋਂ ਇੱਕ ਮਸ਼ੀਨ ਦੇ ਨਾਲ, ਇੱਕ ਕਟਰ ਦੇ ਨਾਲ ਉਹ ਤਾਲੇ ਨਾਲ ਦੀ ਨਾਲ ਕੱਟਣ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਸ ਦਾ ਵਿਰੋਧ ਉਹਨਾਂ ਨੇ ਸਖਤ ਸ਼ਬਦਾਂ ਦੇ ਵਿੱਚ ਕੀਤਾ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana Times.